मकान मकान मालिक मालिक जब मैं करेंगे तो को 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 नहीं नहीं पुलिस पुलिस अपने साथ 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 लेगी ना ना है कोई बात लेकिन उन कहा जाऊंगी खाना खाने चलिए मुझे बिठा के जमेंगे मुझे बिठा के जमेंगे

ਓਹ ਕਰਨੇ ਪਹਿਲਾ ਵੀ ਐਲੀਵੇਸ਼ਨ ਤੇ ਤੁਹਾਡੇ ਤੇ ਲੱਗ ਰਿਹਾ ਵੀ ਤੁਸੀਂ 10000 ਰੁਪਏ ਲੈ ਆਈ ਐ ਉਹ ਲਗ ਰਿਹਾ ਉਹ ਲਗਾਰੇ ਤੁਹਾਡੇ ਤੇ ਰੋਬ ਉਹ ਲੜਕੀ ਵੱਲੋਂ ਰੋਬ ਲਗਾਇਆ ਜਾ ਰਿਹਾ ਲੜਕੀ ਵੱਲੋਂ ਰੋਬ ਲਗਾਇਆ ਜਾ ਰਿਹਾ ਤੁਹਾਡੇ ਤੇ ਤੈਨੂੰ ਘਰ ਵਾੜਿਆ ਸਰੋਬ ਕਿ ਨਾਮ ਤੁਹਾਡੇ ਜਿਹੜਾ ਫੋਟੋ ਆ ਸਤਨ ਦਾ ਸੀ ਕਿ ਮਕਾਨ ਮਾਲਕ ਨਾਲ ਗੱਲਬਾਤ ਕਰ ਰਿਹਾ ਸੀ ਬਾਜੀ ਕੋਣ ਹੈਗੇ ਜੀ ਪਰ ਉਹਨਾਂ ਨਾਲ ਮਾਲਕ ਮਕਾਨ ਵਾਲੇ ਦੇਖੋ ਤੇ ਜਿਹੜਾ ਦੱਸਿਆ ਜਾ ਰਿਹਾ ਜਿਹੜਾ ਤਸਵੀਰਾਂ ਦੇ ਵਿੱਚ ਮਾਲਕ ਨੂੰ ਕਾਰਵਾਈ ਕੀਤੀ ਜਾਊਗੀ ਸਰਦਾਰ ਤੁਮੜਾ ਆ ਆਪਾ ਮੁੱਕ ਰਿਹਾ ਕਿ ਕਾਰਵਾਈ ਕੀਤੀ ਜਾਊਗੀ ਪਲੇਟ ਦੇ ਹਿਸਾਬ ਨਾਲ ਦੇਖੋ ਪ੍ਰਧਾਨ ਜੀ ਮੁਕੇ ਡਿਵੀਜ਼ਨ ਨੰਬਰ 5 ਦੇ ਵਿੱਚ ਮੂਹ ਦਾ ਤਾਂ ਖੜਾ ਕਿਸਾਈ ਦਾ ਅੰਦਰ ਪਰ ਉਹਨਾਂ ਦਾ ਕਹਿਣਾ ਹੈ ਘਰ ਵਾਲਾ ਜਿਹੜਾ ਹੈ ਇੱਥੇ ਕੋਈ ਲੜਕੀ ਲੈ ਕੇ ਬੈਠਾ ਆਇਆ ਤੇ ਨਹੀਂ ਅਸੀਂ ਚੈਕੀ ਤਾਂ ਕੋਈ ਇਦਾਂ ਦੀ ਗੱਲ ਬਾਤ ਨਹੀਂ ਕੋਈ ਗੱਲ ਬਾਤ ਨਹੀਂ ਇਦਾਂ ਦੀ ਹਾਂਜੀ ਉਹ ਬੰਦਾ ਨਹੀਂ ਕੋਈ ਵੀ ਲੱਭ ਉਹਦੀ ਵਾਈਫ ਸੀ ਉਹ ਆਪਸੀ ਦੀ ਮਾਤਾ 95 ਸਾਲ ਦੀ ਮੋਢੇ ਜਿਹੜੀ ਪਈ ਹੈ ਓਲਡ ਏ ਦਾ ਠੀਕ ਹੈ ਹਾਂਜੀ ਥਾਣੇ ਲੱਗੇ ਆ ਅੰਦਰ ਕਿਤਾ ਕੋਈ ਇਹਨਾਂ ਦੇ ਹੱਡਣ ਵਗੈਰਾ ਮਿਲੇ ਹਾਂਜੀ ਹਾਂਜੀ ਹਾਂ ਨਹੀਂ ਨਹੀਂ 95 ਸਾਲ ਦੀ ਮੋਢੇ ਮਾਤਾ ਇਹਨਾਂ ਦੀ ਪਈ ਹੈ ਮੈਂ ਕਿਹਾ ਰੋਲਾ ਪੋਲਾ ਥਾਣੇ ਪੰਜ ਨੰਬਰੂ ਜੋਂ ਲੱਗ ਗਿਆ ਠੀਕ ਹੈ ਬਾਪੀ ਨਾਂ ਕੀ ਸਰ ਆਪਣਾ ਇਹ ਬਲਜਿੰਦਰ ਦਾ ਨਾਮ ਹੈ